ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਸਵਾਗਤ ਕਰਦੇ ਹਾਂ ਜੀ ਸਭ ਦਾ ਨਵੀਂ ਵੀਡੀਓ ਵਿੱਚ। ਤੇ ਅੱਜ ਵੀਰੇ ਵੀਡੀਓ ਬਣਾਉਣ ਦਾ ਮਕਸਦ ਆਪਣਾ ਸੀਗਾ, ਇਹ ਬੇਨਤੀ ਹੈ ਜੀ ਕਿਸਾਨ ਵੀਰਾਂ ਨੂੰ ਕਿ ਜਦੋਂ ਆਪਾਂ ਕੱਦੂ ਕਰਦੇ ਹਾਂ ਜੀ ਝੋਨੇ ਦਾ, ਠੀਕ ਹੈ ਜੀ, ਕਈ ਬੰਦੇ ਨਾ ਹੁੰਦੇ ਆ ਹੁਣ ਜਿਵੇਂ ਟਰੈਕਟਰ ਨਾਲ ਘਾਹ ਵਾਲੀ ਦਵਾਈ ਬੰਨ੍ਹ ਕੇ ਅਤੇ ਉਹਦਾ ਕੱਦੂ ਕਰ ਦਿੰਦੇ ਆ। ਜੇ ਤਾਂ ਚਲੋ ਲੱਗਣਾ ਜੀ ਝੋਨਾ ਉਦੋਂ ਹੀ, ਉਸੇ ਦਿਨ ਹੀ, ਚਲੋ ਫਿਰ ਤਾਂ ਕੋਈ ਗੱਲ ਨਹੀਂ, ਅਤੇ ਆਪਾਂ ਨੂੰ ਪਤਾ ਹੀ ਹੁੰਦਾ ਵੈਸੇ ਕੰਡੀਸ਼ਨ ਹੈ ਨਾ ਜੀ। ਜੇ ਤਾਂ ਇੱਕ ਦੋ ਦਿਨ ਬਾਅਦ ਲੱਗਣਾ ਅਤੇ ਇਸ ਤਰ੍ਹਾਂ ਮੇਰੇ ਵੀਰੋ ਨਾ ਕਰਿਆ ਕਰੋ, ਕਿਉਂਕਿ ਉਹ ਵੀ ਗਰੀਬ ਬੰਦੇ ਆ, ਪਰਦੇਸੀ ਬੰਦੇ ਆ, ਆਪਣੇ ਮੁਲਕ ਤੋਂ ਹੈ ਨਾ ਆਉਂਦੇ ਆ ਸੌ ਆਸਾਂ ਉਮੀਦਾਂ ਨਾਲ ਇੱਥੋਂ, ਅਤੇ ਉਹਨਾਂ ਦੇ ਯਾਰ ਪੈਰ ਹੋ ਜਾਂਦੇ ਆ ਖਰਾਬ। ਨਾ ਮੇਰਾ ਵੀਰ ਕਿਸਾਨ ਭਰਾਵਾਂ ਨੂੰ ਇਹ ਹੱਥ ਜੋੜ ਕੇ ਬੇਨਤੀ ਆ, ਫਿਰ ਮੈਂ ਕਹਿੰਦਾ ਵੀ ਬੇਨਤੀ ਆ ਕਿ ਇੱਦਾਂ ਨਾ ਕਰਿਆ ਕਰੋ ਯਾਰ। ਕੱਲ੍ਹ ਆਪਣੀ ਮੋਟਰ ਦੇ ਜਿਹੜੇ ਆਏ ਆ ਵੀਰ, ਅਤੇ ਇੱਕ ਬੰਦੇ ਦਾ ਪੈਰ ਖਰਾਬ ਹੋ ਗਿਆ ਜੀ। ਅਤੇ ਇੱਕ ਤਾਂ ਵੈਸੇ ਵੀ ਹੈ ਨਾ ਪਾਣੀ 'ਚ ਇੰਨੇ ਇੰਨੇ ਘੰਟੇ ਕੰਮ ਕਰਨਾ। ਅਤੇ ਚਲੋ ਕੋਈ ਨਹੀਂ, ਆਪਾਂ ਕਰਦੇ ਹਾਂ ਭਰਾ ਨਾਲ ਵੀ ਗੱਲਬਾਤ।
ਹਾਂਜੀ, ਆਪਣੇ ਨਾਲ ਦੋ ਵੀਰ ਹੈਗੇ ਆ ਜੀ, ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲ। ਆਹ ਮੁੰਡੇ ਦਾ ਨਾਂ ਹੈਗਾ ਜੀ ਬਬਲੂ ਤੇ ਆਹ ਮੁੰਡੇ ਦਾ ਨਾਂ ਹੈਗਾ ਜੀ ਦੇਵਨ ਕੁਮਾਰ। ਤੇ ਹਾਂਜੀ, ਆਪਾਂ ਦੇਵਨ ਕੁਮਾਰ ਨਾਲ ਕਰਦੇ ਹਾਂ ਗੱਲ, ਥੋੜ੍ਹਾ ਜਿਹਾ ਉਹ ਅੱਜ ਬਿਮਾਰ ਆ ਜੀ। ਕੋਈ ਨਹੀਂ, ਆਪਾਂ ਕਰਦੇ ਹਾਂ ਬਬਲੂ ਨਾਲ ਗੱਲ। ਹਾਂਜੀ, ਦੱਸ ਮੇਰਾ ਵੀਰ, ਕੀ ਸਮੱਸਿਆ ਆਉਂਦੀ ਹੈ ਜੀ ਇਹਦੇ ਨਾਲ?
ਉਹ ਦਵਾਈ ਦਵਾਈ ਨਾ ਪਾਇਆ ਕਰੋ, ਪੈਰ ਖਰਾਬ ਹੋ ਜਾਂਦਾ।
ਪਹਿਲਾਂ ਨਾ ਮਤਲਬ ਕੀ ਪਾਇਆ ਕਰੋ।
हाँ, पहले ना पाया करो, बाद से पाया करो, चूना लगाने के बाद।
ਹਾਂ ਹਾਂ ਹਾਂ। ਜਿਵੇਂ ਮੰਨ ਲਾ ਵੀ ਕਈ ਟਰੈਕਟਰ ਨਾਲ ਬੰਨ੍ਹ ਦਿੰਦੇ ਆ ਉਹ ਹਨਾ ਕੈਨੀ, ਉਹ ਐਂ ਡਿੱਗੀ ਜਾਂਦੀ ਆ।
हाँ हाँ, कैनी बांधेंगे, वो ना पाया करो दवाई, बाद से पाया करो।
ਠੀਕ ਹੈ, ਠੀਕ। ਹਾਂ, ਬਾਕੀ ਯਾਰ ਐਂ ਵੇਖ ਲਓ, ਆਹ ਤੁਸੀਂ ਦੇਖ ਲਓ, ਸਾਰੀ ਦਿਹਾੜੀ ਹਨਾ ਪੈਰ ਉੱਤੇ ਉਹਦੇ ਵਿੱਚ ਰਹਿਣੇ ਪਾਣੀ ਦੇ, ਤੇ ਉਹ ਵੈਸੇ ਹੀ ਪਾਣੀ ਨਾਲ ਖਰਾਬ ਹੋ ਜਾਂਦੇ ਆ। ਤੇ ਚਲੋ ਠੀਕ ਹੈ ਜੀ, ਇੰਨੀਆਂ ਗੱਲਾਂ ਕਰਨੀਆਂ ਸੀ, ਇਹਦੇ ਨਾਲ ਕਰਦੇ ਹਾਂ ਵੀਡੀਓ ਖਤਮ। ਸਤਿ ਸ੍ਰੀ ਅਕਾਲ ਜੀ।